ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਵੀਰ ਆਪਣਾ?
ਠੀਕ ਹੈ ਬਾਈ। ਅਮਨਦੀਪ ਸਿੰਘ ਜੀ।
ਬਾਈ ਦਾ ਨਾਮ ਅਮਨਦੀਪ ਸਿੰਘ ਆ। ਤੇ ਬਾਈ ਦਾ ਦੱਸਣਾ ਚਾਹੁੰਦੇ ਆ, ਵਪਾਰ ਲੈਣ ਦਾ ਕੰਮ ਆ ਵੀਰ, ਤੇ ਹਮੇਸ਼ਾ ਇਹ ਬਾਈਆਂ ਕੋਲ ਚਾਰ ਪੰਜ ਪਸ਼ੂ ਅਵੇਲੇਬਲ ਹੁੰਦੇ ਆ। ਜੇ ਕਿਸੇ ਭਰਾ ਨੂੰ ਪਸ਼ੂ ਦੀ ਅਰਜੈਂਟ ਲੋੜ ਹੋਵੇ ਤੇ ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈਆਂ ਦਾ ਨੰਬਰ ਹੀ ਆ। ਤੇ ਹਾਂਜੀ ਬਾਈ ਜੀ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਅੱਜ ਇੱਕ ਨਗ ਵਿਕਾਊ ਬਾਈ ਜੀ।
ਠੀਕ ਹੋ ਜੀ। ਤੇ ਦੱਸੋ ਵੀਰ, ਕੀ ਡਿਟੇਲ ਆ ਜੀ ਇਹਦੀ?
ਇਹ ਬਾਈ ਜੀ ਪੰਜ ਮਹੀਨੇ ਦੀ ਗੱਭਣ ਵੱਛੀ ਹੈ ਜੀ।
ਠੀਕ ਹੋ ਜੀ ਵੀਰੇ, ਜਰਸੀ ਆ, ਪੰਜ ਮਹੀਨਿਆਂ ਦੀ ਗੱਭਣ ਆ। ਚੈੱਕ ਪਾਸ ਵੀਰੇ?
ਹਾਂਜੀ ਹਾਂਜੀ ਚੈੱਕ।
ਆਪਾਂ ਵੀਰੇ ਚੈੱਕ ਕਰਾ ਕੇ ਦੇਵਾਂਗੇ। ਪੰਜਾਂ ਮਹੀਨਿਆਂ ਦੀ ਗੱਭਣ ਆ, ਮੂੰਹ ਮੱਥੇ ਹੀ ਦੇਖ ਸਕਦੇ ਹੋ, ਚੰਗੀ ਆ, ਬਹੁਤ ਸੋਹਣੀ, ਰੰਗ ਰੂਪ ਚ ਬਹੁਤ ਜ਼ਿਆਦਾ ਸੋਹਣਾ ਬਾਈ ਪਸ਼ੂ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਮਾੜਾ ਤੋਰਾ ਵਿਖਾ ਦੀ ਬਾਈ ਯਾਰ, ਤੋਰਾ ਤੁਸੀਂ ਦੇਖ ਸਕਦੇ ਹੋ ਬਾਈ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਵੀਰੇ। ਬਾਈ ਜੀ, ਸੀਮਨ ਪਤਾ ਕਿਹਦਾ ਲੱਗਿਆ ਹੋਇਆ ਜੀ?
ਸੀਮਨ ਬਾਈ ਜੀ ਸਰਕਾਰੀ ਹਸਪਤਾਲ ਦੀ ਗੱਭਣ ਹੈ।
ਠੀਕ ਹੋ ਜੀ। ਬਾਈ ਲੈ ਕੇ ਆਏ ਆ, ਜਿੱਥੋਂ ਲੈ ਕੇ ਆਏ ਆ ਉਹਨਾਂ ਦੇ ਮੁਤਾਬਕ ਸਰਕਾਰੀ ਹਸਪਤਾਲ 'ਚੋਂ ਵੀਰੇ ਟੀਕਾ ਭਰਾਇਆ ਹੋਇਆ। ਤੇ ਬਾਈ ਜੀ, ਆਪਾਂ ਕੀ ਡਿਮਾਂਡ ਕਰਦੇ ਹਾਂ ਜੀ ਇਹਦਾ ਜੀ?
ਇਹਦਾ ਸਤਾਈ ਹਜ਼ਾਰ ਹੈ ਜੀ।
ਮੁੱਲ ਇਹਦਾ ਸਤਾਈ ਹਜ਼ਾਰ ਰੁਪਇਆ ਕਰਦੇ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ।
ਬਾਈ ਜੋ ਇਸ ਟਾਈਮ ਮੁੱਲ ਇਹਦਾ ਬਾਈ ਸਤਾਈ ਹਜ਼ਾਰ ਕਰਦੇ ਆ, ਮੌਕੇ ਤੇ ਫੁੱਲ ਮਾਨਤਾਨ ਕੀਤਾ ਜਾਊਗਾ। ਤੁਹਾਡੇ ਅਕੋਰਡਿੰਗ ਕਿੰਨਾ ਕੁ ਦੁੱਧ ਦੇ ਸਕਦੀ ਹੈ ਜੀ ਇਹ?
ਤੇ ਸੋਲਾਂ ਸਤਾਰਾਂ ਲੀਟਰ ਦੇ ਸਕਦੇ ਜੀ।
ਠੀਕ ਹੋ ਜੀ। ਇਹ ਬਾਈ ਅਕੋਰਡਿੰਗ ਹੁੰਦਾ, ਮਤਲਬ ਕੋਈ ਸ਼ੋਰ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਵੀਰੇ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਤਰਵੰਜਾ ਪੈਂਤੀ ਅੱਠ ਸੌ ਇੱਕੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਨੜਿਨਵੇਂ ਇੱਕ ਤਰਵੰਜਾ ਪੈਂਤੀ ਅੱਠ ਸੌ ਇੱਕੀ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। Thank you ਬਾਈ ਜੀ।